ਅਜੇ ਸਾਡੇ ਪਿੰਡ ਦੇ ਪੰਜਾਬ ਦੇ ਲੋਕਾਂ ਨੂੰ ਗ੍ਰਾਮ ਸਭਾ ਦਾ ਹੀ ਪਤਾ ਨਹੀਂ ਹੈ, ਤਾਂ ਉਹਦੇ ਤੇ ਅਮਲ ਕੀ ਕਰਨਾ ਹੈ? ਬਹੁਤ ਵੱਡੇ ਪੰਜਾਬ ਦੇ ਲੋਕਾਂ ਦਾ ਹਿੱਸਾ ਜਿਹੜਾ ਅਸੀਂ ਆਪਦੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ ਆ, ਤੇ ਜਿੱਥੇ ਸ਼ਬਦ ਗੁਰੂ ਹੈ ਉੱਥੇ ਅਗਿਆਨੀਆਂ ਦੇ ਦੌਰ ਦੇ ਤੌਰ ਤੇ ਅਸੀਂ ਵਿਚਰ ਰਹੇ ਹਾਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਗੱਲਾਂ 'ਚ। ਕਦੇ ਟ੍ਰਾਈਬਲ ਬੈਲਟ 'ਚ ਜਾ ਕੇ ਦੇਖੋ, ਕਬਾਇਲੀ ਬੈਲਟ 'ਚ, ਉਹਨਾਂ ਨੂੰ ਪੁੱਛੋ ਗ੍ਰਾਮ ਸਭਾ ਕੀ ਹੈ, ਉਹ ਕਹਿੰਦਾ ਇਹੀ ਸਾਡੀ ਸਰਕਾਰ ਹੈ, ਅਸੀਂ ਕਿਸੇ ਨੂੰ ਨਹੀਂ ਜਾਣਦੇ, ਪ੍ਰਧਾਨ ਮੰਤਰੀ ਨੂੰ, ਅਸੀਂ ਕਿਸੇ ਰਾਸ਼ਟਰਪਤੀ ਨੂੰ ਨਹੀਂ ਜਾਣਦੇ, ਅਸੀਂ ਕਿਸੇ ਚੀਫ ਮਿਨਿਸਟਰ ਨੂੰ ਨਹੀਂ ਜਾਣਦੇ। ਗ੍ਰਾਮ ਸਭਾ ਦਾ ਮਤਲਬ ਹੈ ਪਿੰਡ ਦੀ ਸੰਗਤ, ਸੰਵਿਧਾਨਕ ਰੁਤਬਾ ਇਹਨੂੰ। ਸੰਵਿਧਾਨਕ ਰੁਤਬੇ ਦੇ ਤੌਰ ਤੇ ਜੇ ਬੈਠਣ ਲੱਗੋਗੇ, ਤੁਹਾਡੀ ਇਹਦੇ 'ਚ ਸ਼ਾਮਲਾਟ ਜ਼ਮੀਨ ਵੀ ਹੈ। ਸ਼ਾਮਲਾਟ ਜ਼ਮੀਨ ਉਹ ਕੀ ਕਰਦੇ ਨੇ ਕਿ ਪੰਚਾਇਤ ਤੋਂ ਮਤਾ ਪਵਾ ਲੈਂਦੇ ਨੇ। ਪੰਚਾਇਤ ਖਰੀਦੀ ਵੀ ਜਾ ਸਕਦੀ ਹੈ, ਪੰਚਾਇਤ ਡਰਾਈ ਵੀ ਜਾ ਸਕਦੀ ਹੈ। ਇਹ ਕੋਈ ਬੜੀ ਗੱਲ ਨਹੀਂ ਹੈ, ਜਿੱਥੇ ਮਰਜ਼ੀ ਪੰਜ ਬੰਦਿਆਂ ਨੂੰ, ਦਸ ਬੰਦਿਆਂ ਨੂੰ ਖਰੀਦਣਾ ਤੇ ਡਰਾਉਣਾ, ਭੁੱਕੀ ਦਾ ਪਰਚਾ ਪਾ ਦਿਓ, ਕਾਸੇ ਦਾ। ਪੰਜਾਬ 'ਚ ਰੂਟੀਨ ਗੱਲ ਹੈ ਇਹ, ਕੋਈ ਬਹੁਤ ਬੜੀ ਨਹੀਂ। ਪਰ ਜਿਹੜਾ ਸਵਾਲ ਗ੍ਰਾਮ ਸਭਾ ਦਾ ਹੁੰਦਾ ਹੈ, ਇਸ ਲਈ ਸਾਰਾ ਪਿੰਡ ਐ ਜੇ ਗ੍ਰਾਮ ਸਭਾ ਸੰਗਤ 'ਚ ਬਰਕਤ ਕਿਉਂ ਹੈ, ਸੰਗਤ ਨੂੰ ਸੰਗਤ ਨੂੰ ਰੱਬ ਦਾ ਰੂਪ ਕਿਉਂ ਮੰਨਿਆ ਜਾਂਦਾ ਹੈ? ਅੱਜ ਤੱਕ ਦੁਨੀਆ 'ਚ ਨਾ ਸੰਗਤ ਨੂੰ ਕੋਈ ਖਰੀਦਣ ਵਾਲਾ ਜੰਮਿਆ ਤੇ ਨਾ ਡਰਾਉਣ ਵਾਲਾ ਜੰਮਿਆ। ਇਸੇ ਕਰਕੇ ਉਹ ਗ੍ਰਾਮ ਸਭਾ ਸੰਗਤ ਦਾ ਰੂਪ ਹੈ। ਆਪਣੇ ਆਪਣੇ ਪਿੰਡਾਂ 'ਚ ਕਿਰਪਾ ਕਰਕੇ ਚਾਹੇ ਪੰਚਾਇਤਾਂ ਜਿੰਨੀਆਂ ਸਹਿਮਤ ਨੇ ਉਹ ਵੀ ਤੇ ਬਾਕੀ ਵੀ, ਪੰਚਾਇਤ ਸਰਪੰਚ ਤੇ ਪੰਚ ਨੂੰ ਸਸਪੈਂਡ ਕਰ ਸਕਦਾ ਡੀਡੀਪੀਓ, ਗ੍ਰਾਮ ਸਭਾ ਨੂੰ ਸਸਪੈਂਡ ਨਾ ਪ੍ਰਧਾਨ ਮੰਤਰੀ ਤੇ ਨਾ ਰਾਸ਼ਟਰਪਤੀ ਨਾ ਚੀਫ ਮਿਨਿਸਟਰ, ਕਿਸੇ ਦੀ ਕੋਈ ਔਕਾਤ ਨਹੀਂ ਹੈ। ਇਹ ਪਰਮਾਨੈਂਟ ਸੰਸਥਾ ਹੈ। ਇਸ ਲਈ ਜਿੰਨੇ ਕੁ ਸੰਵਿਧਾਨਕ ਹੱਕ ਵੀ ਸਾਡੇ ਕੋਲ ਪਹਿਲਾਂ ਨੇ, ਕਾਨੂੰਨ ਉਹ ਤੋਂ ਉਹਨੂੰ ਵਰਤੀਏ, ਉਹਨੂੰ ਹਥਿਆਰ ਦੇ ਤੌਰ ਦੇ ਉੱਤੇ। ਜਿਵੇਂ ਜਿਵੇਂ ਵਰਤਣ ਲੱਗਾਂਗੇ, ਤਿਵੇਂ ਤਿਵੇਂ ਅਗਲੇ ਪੜਾਅ ਖੁੱਲਣਗੇ, ਅਗਲੀਆਂ ਗੱਲਾਂ ਆਉਣਗੀਆਂ।